ਨਹੀਂ, ਸੋਮਵਾਰ ਨੂੰ ਤੈਨੂੰ ਇੱਕ ਸੌ ਇੱਕ ਪਰਸੈਂਟ ਮਿਲ ਜੂਗੀ।
ਕੀ ਸੀ?
ਚੇਨ।
ਚੇਨ ਕਿੰਨੇ ਚ ਮਿਲੂਗੀ, ਪਤਾ ਕਰਕੇ।
ਚੇਨ ਲੈਣਾ ਹੋਵੇ, ਕੜਾ ਲੈਣਾ ਹੋਵੇ, ਕੁਛ ਵੀ ਲੈਣਾ ਹੋਵੇ।
ਕੜਾ ਤਾਂ ਮੈਨੂੰ ਪੁੱਛਿਆ ਹੀ ਨਹੀਂ ਉਹਨਾਂ ਨੇ ਲੈਣਾ।
ਤੀਵੀਂ ਲੱਭ ਲਾ, ਤੈਨੂੰ ਤਾਂ ਹੀ ਕਹੀ ਤੇ ਜਾਂਦੇ ਆ। ਤੀਵੀਂ ਲੱਭ ਲਾ।
ਖਰਚੇ ਪਤਾ।
ਤੇ ਮੇਰੇ ਜੋੜੇ ਨਹੀਂ ਤਿਆਰ।
ਇੱਥੇ ਮੈਂ ਲਿਆ ਕੇ ਨਾ ਆਪਣਾ ਚਾਰਜਰ ਰੱਖਿਆ ਸੀ, ਹੁਣ ਉਹ ਦੱਸ ਦੋ ਕਿੱਥੇ ਆ।
ਕੁਲਦੀਪ ਵੀਡੀਓ ਦੇ ਕੇ ਗਿਆ।
ਹਾਂ ਸੱਚ, ਖੜ ਜਾ, ਹੁਣ ਕਰਦਾ, ਯਾਦ ਕਰਾ ਦੂੰ। ਵੀਡੀਓ ਲੈ ਲਈ ਚੰਗਾ ਉਹਦੀ ਹੁਣ। ਬਾਕੀ ਹੁਣ ਮੈਂ ਪਾਲੀ ਹੋਰਾਂ ਦੀ ਵੀਡੀਓ ਉਹਨਾਂ ਨੂੰ ਜਿਹੜੀਆਂ ਲੰਬੀਆਂ ਸਿੱਕੀਆਂ ਕੀਤੀਆਂ ਸੀ ਦੇ ਕੇ, ਉਹ ਤੋਂ ਆਪ ਉਹਦੀ ਵੀਡੀਓ ਡਿਲੀਟ ਕਰਵਾ ਦੂੰਗੀ, ਠੀਕ ਹੈ?
ਵੀ ਤੂੰ ਕਰ।
ਹਾਂ, ਠੀਕ ਨਹੀਂ ਹੈ ਫਿਰ?
ਬਿਲਕੁਲ, ਬਹੁਤ ਸਹੀ ਹੈ ਕੰਮ।
ਪਤਾ ਕਿਉਂ ਯਾਰ, ਕਈ ਵਾਰੀ ਆਪਣੇ ਤੋਂ ਗਲਤੀ ਨਾਲ ਹੋ ਜਾਏ ਨਾ ਫਿਰ। ਦੇਖੋ, ਬਿਜ਼ਨਸ ਬਿਜ਼ਨਸ ਹੁੰਦਾ, ਪਿਆਰ ਆਪਣੀ ਜਗ੍ਹਾ ਹੁੰਦੀ ਆ। ਪਿਆਰ ਦੇ ਵਿੱਚ ਬਿਜ਼ਨਸ ਨਹੀਂ ਆਉਣਾ ਚਾਹੀਦਾ ਨਾ, ਤੇ ਬਿਜ਼ਨਸ ਦੇ ਵਿੱਚ ਉਹ ਚੀਜ਼ ਨਹੀਂ ਆਉਣੀ ਚਾਹੀਦੀ। ਇਸ ਕਰਕੇ ਮੈਂ ਕਹਿੰਦੀ ਤੁਸੀਂ ਆਪ
ਹਲੋ ਮਾਈਕਾ।
ਹੈਲੋ ਹੈਲੋ, ਹੋਰ ਉਹ ਬੰਦ ਕਿੱਥੇ ਯਾਰ? ਦਬਾ ਦੇ ਫਿਰ।
ਵੀਰੇ, ਮਾਈਕ ਦਿਓ।
ਤੂੰ ਕੰਮ ਕਰ ਆਪਦਾ, ਦੇਖ। ਗੱਲ ਕਰਾ ਦੇ।
ਜਾਣ ਕੇ ਕੀਤਾ ਮੈਂ ਤੈਨੂੰ।
ਹੈ?
ਜਾਣ ਕੇ ਕੀਤਾ ਤੈਨੂੰ ਮੈਂ।
ਅੱਛਾ।
ਗੱਲ ਕਹਿ ਦੇ ਤੇ ਗੱਲ ਦੇ।
ਦੁਨੀਆ ਕਹਿੰਦੀ ਖੌਰੇ ਹੋ ਗਏ।
ਆਹ ਕਿਵੇਂ ਲੱਗੂ? ਇਹ ਤਾਂ ਨਹੀਂ ਸੋਹਣੀ ਲੱਗੀ। ਬੰਦ ਕਰਾ ਉਹਨਾਂ ਨੂੰ। ਆਹ ਕਿਵੇਂ ਲੱਗੂ? ਇਹ ਸੋਹਣੀ ਲੱਗੂਗੀ? ਮੈਨੂੰ ਨੀ ਲੱਗਦਾ ਵੀ ਸੋਹਣੀ ਲੱਗੂ। ਆਹ ਦੇਖ ਲੈਂਦੇ ਆ ਫਿਰ। ਉਹ ਯਾਰ, ਅਸਲ ਵਿੱਚ ਆਪਦੇ ਆਪ ਨੂੰ ਨਾ ਪਤਾ ਨਹੀਂ ਲੱਗਦਾ ਵੀ ਕਿਹੜੀ ਸੋਹਣੀ ਲੱਗੂ। ਮੈਂ ਕਹਣਾ ਸਰਪੰਚਣੀ ਤੋਂ ਨਾ ਰਾਏ ਲੈ ਲਈਏ। ਸਰਪੰਚਣੀ ਐ।
ਹੋ।
ਉਰੇ ਆ ਮਾੜਾ ਜਿਹਾ।
ਹੁਣ ਕੀ ਹੋ ਗਿਆ?
ਉਹਨੂੰ ਕੀ ਹੋਣਾ?
ਹਾਂ।
ਆ ਤਾਂ ਜਾ।
ਬੇ ਆ ਗਈ, ਹਾਂ ਦੱਸ।
ਮੈਨੂੰ ਐਂ ਦੱਸ।
ਹਾਂ।
ਸ਼ਰਟ ਕਿਹੜੀ ਪਾਵਾਂ ਅੱਜ? ਆਹ ਸੋਹਣੀ ਲੱਗੂ?
ਲੱਗੂ ਤਾਂ ਸੋਹਣੀ, ਪਰ ਇਹ ਪਾਉਣੀ ਨਹੀਂ।
ਕਿਉਂ?
ਨਾ, ਇਹ ਨਹੀਂ ਪਾਉਣੀ।
ਮੈਨੂੰ ਐ ਪੁੱਛ, ਜਾਨਾ ਕਿੱਥੇ ਆ, ਕੀ ਕਰਦਾ, ਗੱਲਬਾਤ ਫੇਰ।
ਮੁਖਤਿਆਰ ਤੂੰ ਤੇ ਤੂੰ ਕਹੀ।
ਕਿਵੇਂ ਲੱਗੂ ਤਾਂ ਤੋਂ ਪਹਿਲਾਂ ਐਕਸ਼ਨ ਕਹਿ ਕੇ ਫੇਰ ਹੈਂ ਲਾ ਹੁਣ ਇਹਨੂੰ।
ਰੋਟੀ ਆਇਆ ਭੁੱਖ ਲੱਗੀ ਪਈ ਆ, ਦੇਖ ਲਓ ਮੁੰਡਾ ਚੋਬਰਾਂ ਨੂੰ ਸਾਰੇ ਭੁੱਖ ਲੱਗੀ ਹੋਈ ਆ।
ਓਏ ਕਿਉਂ ਦੇਵਾ ਦੀ ਭੈਣਾ ਭੈਣ ਬਣੀ ਰਹਿੰਦੀ ਹਰ ਵਕਤ।
ਜਿੱਦੇ ਉਹ ਦੇਖਦੇ ਬਾਰਾਂ ਇੱਕ ਵੱਜ
ਦੇਵਾ ਨਹੀਂ ਹੁੰਦਾ।
ਹੋਰ ਕੀ ਹੁੰਦਾ ਆ, ਦਿਆ ਹੁੰਦਾ ਹਰ ਵਕਤ, ਨਾਲੇ ਤੂੰ ਆਪ ਪਵਾਈ ਆ।
ਜਾਂਦੇ ਰੋਟੀ ਬਈ, ਕੰਮ ਹੀ ਬੜਾ ਹੁੰਦਾ, ਕੀ ਕਰੀਏ।
ਚੱਲ ਮੇਰੀ ਰੋਟੀ ਨਹੀਂ ਲੰਘੀ ਮੇਰੇ ਹੋਰ ਪਰਾਂ ਹਟ।
ਰੋਟੀ ਅਸੀਂ ਖਾਧੀ ਨਹੀਂ ਵੀਰੇ। ਆਹ ਦੇਖ ਲਓ ਲੈ ਕਿਵੇਂ ਪੈਂਦੇ ਭੁਜੀ।
ਚੱਲ
ਪੂਜਾ ਨਹੀਂ ਖਾਂਦਾ ਕਦੇ।
ਭੁੱਖ ਲੱਗੀ ਹੋਈ ਹੁਣ, ਭੁਜੀਆ ਤਾਂ ਬਹੁਤ ਖਾਧਾ।
ਸਾਲਟ ਚੇਂਜ ਕਰੂਗਾ ਫਿਰ ਉਹਨੂੰ ਇੱਥੇ ਲੈ ਕੇ ਰੱਖੋ ਨਾ।
ਕੀ ਬਣਵਾਵੇਂਗਾ?
ਰੋਟੀ ਬਣਾ ਰੋਟੀ ਅੱਜ ਰੋਟੀ
ਕੀ
ਸਾਲਟ ਚੇਂਜ ਕਰੇਗਾ ਨਾ
ਕਿੱਥੋਂ?
ਹੂੰ ਚੱਕ ਕੇ ਲਿਆਈ ਉਹ
ਆਉਂਦੀ ਹੈ ਰੋਟੀ ਉਹ।
ਟਿਫਨ ਵਾਲੀ
ਹਾਂ
ਚੱਪਲ ਦੇਖ ਮੇਰੇ।
ਉਹਨੂੰ ਲਾ ਕੇ ਦੇ ਦਿਓ।
ਚੱਲੀਏ।
ਇਧਰੋਂ ਚੱਕ ਲਈ,
ਅੰਦਰ ਪਈ ਆ, ਮੈਂ ਰੱਖ ਕੇ ਆਈ।
ਹੈ?
ਰੱਖ ਰੱਖ।
ਉਧਰੋਂ ਲਾ ਲਾ। ਹਾਂ ਹੂੰ ਮੇਰੀ ਮੰਮੀ ਬੈਠੀ ਇੱਥੇ। ਮਾਂ ਦੋ ਮਿੰਟ ਖੜੀ, ਹਲੇ ਹਿੱਲੀ ਲੈ, ਹਲੇ ਆਈ ਨਾ ਕੋ।
ਆ ਹੁੰਦੀਆਂ ਮਿਹਨਤਾਂ ਕਦੇ ਬਾਈ ਸੱਚੀ, ਮੋਟਰਸਾਈਕਲ ਦੇ ਪਿੱਛੇ ਬੈਠ ਕੇ
ਹਾਂ,
ਹਾਂ
ਸੀਨ ਕੱਢਣਾ।
ਫੇਰ ਸੀਨ ਕੱਢਣੇ ਪੈਂਦੇ ਆ, ਟੋਏ ਟਿੱਬਿਆਂ 'ਚ ਵੱਜਦੇ ਆ।
ਬਾਈ, ਜਸ਼ਨ ਨੇ ਮੁੱਦਾ ਪੈ ਕੇ ਵੀਡੀਓ ਕੱਢੀ ਆ ਇਹ ਮੋਟਰਸਾਈਕਲ ਤੇ ਯਾਰ।
ਬਾਈ ਧੰਨਵਾਦ ਬਾਈ, ਧੰਨਵਾਦ।
ਹਾਂ
ਬਾਈ ਕਮਾਲ ਆ ਬਾਈ, ਤੇਰੇ ਹਾਰਡ ਵਰਕ ਨੂੰ ਸਲਾਮ ਆ ਯਾਰ।
ਬਾਕੀ ਇੱਕ ਗੱਲ ਆ ਬਾਈ, ਹੰਪਾਂ 'ਚ ਹੰਪਾਂ 'ਚ ਵੱਜਦਾ ਮੋਟਰਸਾਈਕਲ ਕੰਟਰੋਲ ਕਰਨਾ ਬੜਾ ਔਖਾ ਬਾਈ ਸੱਚੀ।
ਜਮਾ ਵਾਲਾ ਔਖਾ ਬਾਈ, ਵਾਲਾ ਔਖਾ।
ਹਾਂ ਬਾਈ, ਬਹੁਤ ਮਿਹਨਤ ਲੱਗਦੀ ਆ ਤੇ ਤਾਂ ਕਰਕੇ ਤੁਹਾਨੂੰ ਕਹਿੰਦੇ ਆ ਵੀ ਮੈਨੂੰ ਫੋਲੋ ਕਰ ਲਓ ਇੰਸਟਾਗ੍ਰਾਮ ਤੇ,
ਬਾਈ ਧੰਨ ਆ ਜਿਹੜੇ ਕੈਮਰੇ ਚਲਾਉਂਦੇ ਨੇ।
ਹਾਂ ਹਾਂ,
ਕਰ ਲਓ ਬਾਈ, ਕਰ ਲਓ।
ਜਤਿੰਦਰ ਟਿੰਕਾ।
ਮਲ ਮੈਲ ਮੈਂਬਰ
ਤੇ ਭਾਈ ਸਾਹਿਬ YouTube channel ਮੱਲ ਮਾਨਸਾ।
ਯੈਸ।
ਹਾਂ, ਤੇ ਜਤਿੰਦਰ ਟਿੰਕਾ ਹੀ ਆ ਮੇਰਾ ਤਾਂ ਸਾਰੇ ਕਿਤੇ, YouTube ਵੀ, ਇੰਸਟਾ ਵੀ, ਫੇਸਬੁੱਕ ਵੀ।
ਹਾਂ, ਸਾਰੇ ਕਿਤੇ। ਹੂੰ
ਬਾਈ ਦੀ ਨਵੀਂ ਵੀਡੀਓ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਹੈ, ਤੁਸੀਂ ਦੇਖਿਓ ਯਾਰ, ਕੁਝ ਗਲਤ ਤਾਂ ਹੈ ਨਹੀਂ। ਬਾਕੀ ਤੁਸੀਂ ਵੀਡੀਓ ਜਾ ਕੇ ਦੇਖਿਓ ਇੱਕ ਵਾਰੀ, ਵੀਡੀਓ ਦੇਖ ਕੇ ਪਤਾ ਲੱਗ ਜਾਂਦਾ ਵੀ ਕੀ ਗਲਤ ਹੈ ਕੀ ਨਹੀਂ।
ਹਾਂ, ਬਾਕੀ ਭਾਈ ਜਸ਼ਨ ਮੁੰਡਾ ਬਹੁਤ ਮਿਹਨਤ ਕਰਦਾ, ਬਹੁਤ ਸੋਹਣਾ ਸ਼ੂਟ ਕਰਦਾਗਾ, ਲੱਗਿਆ ਹੋਇਆ ਪੂਰੇ ਮਿਹਨਤਾਂ ਤੇ ਪ੍ਰਮਾਤਮਾ ਦੀ ਮਿਹਨਤ ਨੂੰ ਰੰਗ ਭਾਗ ਲਾਵੇ ਤੇ ਬਸ ਨਿਮਰਤਾ ਰੱਖੇ ਇਹ, ਹਨਾ?
ਬਾਈ ਇਹ ਸਾਰੇ ਬਾਈ ਇਹ ਸਾਰੇ ਨਿਮਰਤਾ ਆਪਾਂ ਬਾਈ ਮਲ ਬਾਈ ਮੱਗਰ, ਬਾਈ ਜਤਿੰਦਰ
ਪ੍ਰਮਾਤਮਾ ਇਹਨੂੰ ਸਮੱਤ ਬਖਸ਼ੇ,
ਨਾਲ ਨਾਲ ਮੱਤ
ਟੈਂਕੇ ਵੱਲੋਂ
ਨਾਲ
ਵੀ ਬਖਸ਼ੇ।
ਉਹ ਬਾਤ ਜ਼ਰੂਰ ਬਾਈ।
ਨਾਲ ਮੱਤ ਵੀ ਬਖਸ਼ੇ ਤੇ ਕਿ ਸੁਨੇਹਾ ਉੱਠ ਕੇ ਨਹਾ ਲਿਆ ਕਰੇ, ਬਸ ਐਂ ਕਹਿੰਦੇ ਅਸੀਂ ਤਾਂ।
Thank you, thank you.
ਖਿੱਚ ਦੋ ਬਾਈ,
ਹਾਂ,
ਖਿੱਚ ਕੇ ਰੱਖੋ ਬਾਈ, ਖਿੱਚ ਕੇ ਰੱਖੋ ਕੰਮ, ਸਪੋਰਟ ਕਰ ਦੋ ਸਾਡੇ ਚੈਨਲ ਨੂੰ ਵੱਧ ਤੋਂ ਵੱਧ।
ਦੱਬ ਕੇ ਸ਼ੇਅਰ ਕਰ ਦੋ।
ਕਮੈਂਟ ਕਰਿਆ ਕਰੋ ਬਈ ਵੱਧ ਤੋਂ ਵੱਧ ਵੀਡੀਓ ਦੇਖ ਕੇ, ਹੈ ਕਿਵੇਂ ਲੱਗੀ ਵੀਡੀਓ।
ਹਾਂ, ਜਿਹੜਾ ਕਮੈਂਟ ਕਰਿਆ ਜਾਊ ਵੱਧ ਤੋਂ ਵੱਧ ਕਰਿਆ ਕਰੋ ਬਾਈ, ਜਿਹੜੇ ਜਿੰਨੇ ਹੁੰਦੇ ਆ, ਠੀਕ ਆ, ਸਾਨੂੰ ਪਤਾ ਲੱਗਦਾ ਰਹੇ ਵੀ ਕੀ ਘਾਟ ਆ ਤੁਹਾਡੀ ਚ।
ਹਾਂ ਹਾਂ,
ਬਿਲਕੁਲ।
ਠੀਕ ਆ, ਜੇ ਕੋਈ ਆਪਦੀ ਰਾਏ ਦੇਣੀ ਚਾਹੁੰਦਾ ਉਹ ਦੇ ਸਕਦਾ ਕਮੈਂਟਾਂ 'ਚ।
ਜ਼ਰੂਰੀ ਹੈ।
ਓ ਰੱਬ ਵਰਗੇ ਸਰੋਤੇ ਆ ਬਾਈ, ਦੱਸਣਗੇ ਆਪਾਂ ਨੂੰ ਯਾਰ ਘਾਟ ਬਾਅਦ।
ਸਹੀ ਆ,
ਚਲੋ ਠੀਕ ਹੈ ਬਾਈ, ਮਿਲਦੇ ਨੈਕਸਟ ਨੈਕਸਟ ਬਲੌਗ ਨਾ।
ਸੀਨ ਹੋਣਾ ਤੇਰਾ।
ਲਾ ਰਹੇ ਆ ਜਿਹੜੇ ਆਪਾਂ ਨੂੰ ਮਾਨ ਸਨਮਾਨ ਮਿਲਦਾ
ਬਾਬਾ ਸਾਰੀ ਲਾ ਫੇਰ ਖੜੂ,
ਐ ਕਿਉਂ ਐ ਕਿਉਂ ਕਰਨਾ
ਗੱਡੀ ਦੇ ਵਿਚਾਲੇ ਤਾਂ ਨਹੀਂ ਆਉਂਦਾ ਟਰੈਕਟਰ ਹੁਣ।
ਪਰ ਸੀਸਾ ਲੱਗੇ ਤੇ ਉੱਤੇ ਤਾਂ ਨਾ।
ਓਏ ਓਏ, ਗਾਣਾ ਲੱਗ ਗਿਆ ਓਏ, ਖੜ ਜਾ ਇੱਕ ਮਿੰਟ ਓਏ, ਦੋ ਮਿੰਟ ਖੜ ਜਾ।
ਕਹਿੰਦੇ ਵੀ ਗਾਣੇ ਨੂੰ ਕੀ ਹੁੰਦਾ?
ਚੱਲ ਨਾ ਉਹ YouTube ਤੇ ਪਾਉਣਾ।
ਬਾਕੀ ਮੈਕ ਮੈਕ ਚ ਬਾਜ ਆਈ।
ਆ ਕੀ ਹੈ?
ਇਹ ਹੰਪ ਜੇ ਬੜੀ ਸੀ ਮੋਟਰਸਾਈਕਲ ਤੇ ਐਂ ਕਰਿਆ ਕੈਮਰਾ ਦੇਖੀ ਦੇਖੀ ਦੇਖ ਲਾ।
ਆਈਐਫਸੀ ਕੋਡ ਬੋਲਾ ਪਹਿਲਾਂ।
ਚਲ I F C code ਲਿਖ ਲੈ ਚਾਹੇ ਹੁਣ ਅਕਾਊਂਟ ਨਹੀਂ ਹੈਗਾ।
ਓਏ ਇਹਦਾ ਕਿੱਥੇ ਚਿੱਟੀ ਆਹ ਛੁੱਟੀ ਯਾਰ, ਮੈਂ ਇਹੀ ਤਾਂ ਕਹੀ ਜਾਂਦਾ ਸੀ, ਚਿੱਟੀ ਡੋਡੀ ਦੇ ਫੜਾ।
ਕੀ ਛੱਡਤੇ ਯਾਰ, ਉਹਦਾ ਥੱਲੇ ਵੜ ਗਈ। ਉਹ ਹੁਣ ਤੇ ਆਹੀ ਹੋ ਗਈ, ਦੇਖ ਲਾ, ਕਹਦਾ ਉਹ ਹੜ ਆਈ ਹੋਈ ਉਹਦੇ।
ਹੋਰ ਕਿਉਂ ਬਈ, ਦਿਖਾ ਸੀਨ ਮਾੜਾ ਜਿਹਾ, ਸੀਨ ਦਿਖਾਈ ਮੈਨੂੰ।
ਸੀਟ ਦੇਖੀ, ਕੈਮਰਾ ਐ ਕਰੀ ਗਿਆ, ਦੇਖੀ, ਦੇਖ ਲਾ, ਮੋਟਰਸਾਈਕਲ ਦੇ ਵਿੱਚ ਬੈਠੇ ਦੇਖੀ ਐ ਕਰਕੇ।
ਆਉਣ ਸਾਰ ਨਾਰਦਾਨੇ ਚ ਵੜ ਗਿਆ ਹਨਾ ਉਹ।
Double five.
ਲੱਗਿਆ ਹੋਇਆ ਬੈਗ ਨਹੀਂ ਬਾਅਦ ਚ ਚੈੱਕ ਕਰਨਾ। ਉਹ ਤਾਂ ਖੜਕੇ ਤੇ ਲਵੀ ਖੜ ਗਿਆ ਨਾ ਜਮੀ।
ਜਾਂਦਾ
ਉਹ ਤੈਨੂੰ ਪਤਾ ਕਚਹਿਰੀਆਂ ਦੇ ਕੰਮ ਆ ਫਿਰ।
ਕਚਹਿਰੀ ਤੇ ਚਾਰ ਵਜੇ ਬੰਦ ਹੋ ਜਾਂਦੀਆਂ ਨੇ, ਹੁਣ ਸਾਢੇ ਚਾਰ ਪੌਣੇ ਪੰਜ ਦਾ ਟਾਈਮ ਆ।
ਲੈ, ਤੇ ਫਿਰ ਪੰਜ ਵਜੇ ਬੰਦ ਹੁੰਦੀਆਂ, ਕਿਹਨੇ ਕਿਹਾ ਚਾਰ ਵਜੇ?
ਬੇ ਉੱਠ ਕੇ ਤਾਂ ਚਲੇ ਜਾਂਦੇ ਨੇ, ਕੰਮ ਤਾਂ ਨਹੀਂ ਕਰਦਾ ਕੋਈ ਕਿਸੇ ਦਾ।
ਫਿਰ ਉੱਥੋਂ ਆਉਣ ਤੇ ਵੀ ਟਾਈਮ ਲੱਗਦਾ, ਗੱਡੀ ਤੇ ਗਿਆ ਮੈਂ, ਕਿਹੜਾ ਜਹਾਜ਼ ਤੇ ਸੀ ਵੀ ਤਾਂ ਦੀ ਆ ਜੂ।
ਫਿਰ ਛੇਤੀ ਆਉਣਾ ਸੀ ਜੇ ਗੱਡੀ ਤੇ ਗਿਆ ਸੀ ਤਾਂ।
ਸਰਪੰਚ ਨੇ ਦੇਖ ਕਚਹਿਰੀਆਂ ਦੇ ਕੰਮ ਹੁੰਦੇ ਆ ਹੌਲੀ ਹੌਲੀ, ਆ ਤੇਰੀ ਅੱਚ ਵੀ ਨਾਲ ਨਹੀਂ ਹੁੰਦੇ।
ਅੱਜ ਵੀ ਨਾ ਕਿਉਂ ਨਹੀਂ ਹੁੰਦੇ ਵੇ?
ਫਿਰ ਤੂੰ ਕਹੇ ਦੇਖਾ ਬਟਨ ਬਟਨ ਚ ਲੱਗੇ ਆ, ਸਹੀ ਹੈ ਸਾਰਾ ਕੁਝ। ਹਾਂ,
ਨਹੀਂ, ਮੈਂ ਉਹਨਾਂ ਨੂੰ ਕਰੂੰ, ਉਰੇ ਨੂੰ।
ਕੀ ਦੇਖੀ ਜਾਨੀ ਆ?
ਤੂੰ ਬਾਹਰ ਖਾ ਮੈਨੂੰ। ਉਧਰ ਕਰ ਧੌਣ, ਇੱਧਰ ਕਰ।
ਆ ਬਾਲ ਲੱਗਿਆ ਪਿਆ।
ਉਹ ਕਹਦੀ ਆ ਬਾਲ ਲੱਗਿਆ ਪਿਆ ਦਾੜੀ ਦਾ,
ਨਹੀਂ, ਆ ਵਾਲ ਆਏ ਕੀਤੇ ਨੇ ਬੇ? ਕੁਛ ਨਹੀਂ, ਦਾੜੀ ਦੇ ਵਾਲ ਨੇ।
ਉਹ ਹਵਾ ਨਾ ਹੋ ਜਾਂਦੇ ਆ। ਉਹ ਦੇਵਾ ਦੀ ਭੈਣ ਬਣੀ ਰਹੂ।
ਮੈਂ ਤੈਨੂੰ ਦੱਸ ਦੂੰ, ਪਤਾ ਲੱਗਿਆ ਚੌਵੀ ਘੰਟੇ ਦੇਵਾ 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 ਨਹੀਂ ਹੈਗਾ ਤੈਨੂੰ ਮੈਂ ਕਹਿੰਨੀ ਆ, ਉਹ ਦਇਆ ਵਾ।
ਫਿਰ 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 ਹਾਂ, ਆਹੋ,
ਆਪ ਦੇਖ ਲਿਆ ਕਰ ਮੱਚਣਿਆ।
ਹਾਂ ਦੱਸ।
ਹਾਂ ਭਾਈ, ਹੋ ਗਿਆ ਤੇਰਾ ਕੰਮ?
ਹਾਂਜੀ।
ਚਲੋ ਫਿਰ,
ਨਾ ਉਹ ਇੱਥੋਂ ਨਹੀਂ ਆਇਆ ਕਰਨਾ ਕਹਿ, ਨਾਲੇ ਦੇਖ ਪੁੱਤ ਇੱਧਰ ਆ, ਉਰੇ ਆ, ਇੱਥੇ ਇੱਧਰ ਸੱਦੀ।
ਨਹੀਂ ਚਲੋ ਫਿਰ। ਨਹੀਂ ਸਮਝਾਉਂਗੀ ਮੈਂ ਸਾਰੀ ਸਿਰ ਤੇ ਚੁੰਨੀ ਵਾਲੀ ਸਾਰੀ ਗੱਲ ਕਰੂੰਗੀ ਹੁਣ।
ਹਾਂ ਫਿਰ ਪਤਾ ਪਿਓਾਂ ਵਰਗਾ ਐ ਨਹੀਂ ਬਹਿੰਦੇ ਹੁੰਦੇ।
ਨਹੀਂ, ਇੱਕ ਤੈਨੂੰ ਤੈਨੂੰ ਪਰੇ ਕਰੂੰਗੀ।
ਹਾਂ ਐ ਨੀ, ਮੈਂ ਇੱਧਰ ਸਾਈਡ ਤੇ ਐ ਨਹੀਂ ਬਹਿੰਦੇ ਹੁੰਦੇ।
ਤੂੰ ਉਧਰ ਚੱਲ, ਪਰੇ ਹੋ ਹੋ ਉਧਰ ਹੋ ਤੂੰ।
ਹਾਂ ਮੈਂ ਕਦੋਂ ਇੱਧਰ, ਮੈਂ ਇੱਧਰ ਆ ਜਾ, ਮੈਂ ਇੱਧਰ ਬਾਹਰ ਵਗ ਜੂ, ਮੈਂ ਇੱਥੋਂ ਬਾਹਰ ਵਗ ਗਿਆ ਫਰੇਮ ਚੋਂ ਬਾਹਰ।
ਇੱਧਰ ਆ ਕੁੜੀਏ, ਇੱਧਰ ਆ ਉੱਠ ਕੇ। ਆ ਗਈ ਹੁਣ ਮੈਂ ਗੱਲ ਕਰਾਉਂਗੀ।
ਹੂੰ ਬੈਠੀ ਨਾ, ਬੈਠੀ ਨਾ, ਬੈਠੀ ਨਾ।
ਇੱਧਰ ਆ। ਉਰੇ ਨੂੰ ਕਰ ਕੁਰਸੀ ਉਰੇ। ਨਹੀਂ ਨਹੀਂ, ਬੈਠਣ ਦੇ। ਉਰੇ ਉਰੇ ਨੂੰ ਕਰ ਕੁਰਸੀ ਪੁੱਤ ਮੇਰੇ ਕੋਲ ਨੂੰ।
ਚੱਲ
ਮੇਰੀ ਗੱਲ ਸੁਣ, ਤੈਨੂੰ ਕਿਸੇ ਨੇ ਇਹ ਗੱਲਾਂ ਨਹੀਂ ਸਮਝਾਉਣੀਆਂ, ਚੰਗਾ?
ਹਾਂਜੀ। ਹਾਂਜੀ।
ਤੂੰ ਪਿੰਡ ਦੀ ਨੂੰਹ ਧੀ ਆ, ਹੈ? ਐ ਗਲ 'ਚ ਚੁੰਨੀ ਪਈ ਚੰਗੀ ਲੱਗਦੀ ਆ ਤੇਰੇ? ਹੈ ਦੱਸ ਕਿਵੇਂ ਗਲ ਦੇ ਨਾਲ ਲਾਈ ਆ ਇਹਨੂੰ ਐ ਕਰਕੇ ਨਾ, ਐ ਇਹ ਐ ਕਰਕੇ ਸਿਰ ਤੇ ਲੈ ਕੇ ਰੱਖਿਆ ਕਰ, ਚੰਗਾ?
ਫੋਨ ਚੱਕ।
ਤੇ ਨਾਲੇ ਗੱਲ ਸੁਣ, ਜਿਹੜਾ ਸਰਪੰਚ ਆ ਨਾ, ਉਹ ਤੇਰੇ ਸਹੁਰਿਆਂ ਦੀ ਜਗ੍ਹਾ ਤੇ ਲੱਗਦਾ, ਉਹ ਤੋਂ ਐ ਪਰਦਾ ਕਰਿਆ ਕਰ, ਘੁੰਡ ਕਰਿਆ ਕਰ, ਚੰਗਾ?
ਆ ਇੱਧਰ ਇੱਧਰ ਮੈਂ ਆ ਗਿਆ, ਦੇਖੀ ਆ ਮੈਂ ਆ ਗਿਆ, ਮੈਂ ਇੱਧਰ ਦੇਖਿਆ ਆ ਕੀ ਹੋ ਗਿਆ ਭਈ, ਮੱਖੀ ਮੁੱਖੀ ਤਾਂ ਨੀ ਲੜ ਗਈ?
ਹਾਂ, ਨਾਲ ਹੀ ਕਰ ਲਈ। ਕੁਛ ਨਹੀਂ ਲੜਿਆ।
ਹਾਂ,
ਜਦੋਂ ਤੇ ਪਿਓ ਦੀ ਜਗ੍ਹਾ ਤੇ ਲੱਗਦਾ ਫਿਰ ਚੰਗਾ ਲੱਗਦਾ ਕੁੜੀ ਸਿਰ ਨੰਗੇ ਫਿਰਦੀ ਆ?
ਕਾ ਕਿਹੜਾ ਲੱਗਦਾ ਪਿਓ ਦੀ ਜਗ੍ਹਾ ਤੇ?
ਬੇ ਆਪਣੇ ਪਿੰਡ ਦੀ ਨੂੰਹ ਆ, ਸਹੁਰਾ ਲੱਗਦਾ ਤੂੰ ਉਹਦਾ।
ਅੱਛਾ, ਫਿਰ ਤੂੰ ਵੀ ਤਾਂ ਸੱਸ ਹੀ ਲੱਗੀ ਢੱਕ ਮੂੰਹ।
ਤੇ ਮੈਨੂੰ ਕੀ ਹੁੰਦਾ ਸੱਸ ਨੂੰ ਢੱਕ ਮੂੰਹ ਤੇ ਲੱਗਿਆ ਚੌਰਾ।
ਤੇ ਫਿਰ ਮੈਂ ਕਿਹਾ ਤੂੰ ਲੈ, ਅੱਛਾ ਮੈਨੂੰ ਬੁੜਾ ਬਣਾ ਦੇ।
ਤੀਵੀਂ ਤੀਵੀਂ ਨੂੰ ਨਹੀਂ ਕੁੰਡ ਕੱਢਦੀ ਹੁੰਦੀ।
ਹਾਂ ਮੈਨੂੰ ਬੁੜਾ ਬਣਾ ਦੇ, ਲਾ ਭਾਈ ਥੱਲੇ ਕੁਝ ਨਹੀਂ ਹੁੰਦਾ ਹੈਨਾ।
ਇੱਥੇ ਫੇਰ ਲੜ ਪਿਓ, ਆਪ ਹੀ ਲੜ ਪਏ।
ਲਾ
ਐਵੇਂ ਕਿਵੇਂ ਲੱਗੂ? ਲੈ ਕੁੜੀ ਤੇ ਸਿਰ ਤੇ ਚੁੰਨੀ।
ਨਹੀਂ ਲੈਣੀ।
ਮੈਂ ਸਰ ਤੇ ਚੁੰਨੀ ਲੈ ਲੈਣੀ, ਇਹ ਮੇਰੀ ਚੁੰਨੀ ਲਾ, ਇਹ ਕਹੂਗਾ ਚੁੰਨੀ ਲਾ, ਮੈਂ ਚੁੰਨੀ ਲਾ ਦੂੰ।
ਹਾਂ ਹਾਂ, ਐਂ ਕਰਨਾ।
ਇਹ ਕੋ ਚੁੰਨੀ ਕਾਹਤੋਂ ਲਾਉਣਾ, ਮੇਰੀ ਉਮਰ ਵੱਡੀ ਲੱਗਦੀ ਹੈ।
ਚੱਲ ਤੂੰ ਲੈ ਚੁੰਨੀ।
ਚੁੰਨੀ ਲਾ ਭਾਈ ਥੱਲੇ।
ਐਵੇਂ ਕਿਵੇਂ ਲਾ ਲੈ ਕੁੜੀ ਚੁੰਨੀ? ਚੰਗਾ ਲੱਗਦਾ
ਮੈਂ ਕਹੀ ਮੇਰੀ ਉਮਰ ਵੱਡੀ ਲੱਗਦੀ ਆ।
ਤੂੰ ਨਾ ਲਾਇਆ ਕਰ, ਮੈਂ ਲਾਇਆ ਕਰੂੰ ਚੁੰਨੀ,
ਬੇ ਤੇਰੀ ਉਮਰ ਨੂੰ ਕੀ ਕਰਨਾ?
ਹੈਂ?
ਤੂੰ ਮੈਂ ਆਪ ਹੀ ਲਾਇਆ ਕਰੂੰ।
ਚੱਲ ਜੀ ਫਿਰ ਇਹ ਇਹ ਤੋਂ ਬਾਅਦ ਇਹ ਤੇ ਇਹ ਤੋਂ ਬਾਅਦ ਇਹ
ਕੁੜੀਆਂ ਸਿਰ ਤੋਂ ਚੁੰਨੀਆਂ ਨੀ ਲਾਉਂਦੇ ਹੁੰਦੇ ਨੇ, ਚੁੰਨੀ ਸਿਰ ਤੋਂ ਲਾਈ ਹੁੰਦੀ।
ਹਾਂ
ਇਹ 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 ਤੋਂ ਬਾਅਦ ਫਿਰ ਕਹਿ ਕੇ ਫਿਰ ਤੂੰ ਕਹਿੰਦੀ ਸਰਪੰਚ ਸਾਹਿਬ ਮੇਰਾ ਫੋਨ ਦਿਓ। ਲੈ
ਹਾਂ,
ਤੂੰ ਇਹਦਾ ਫੋਨ ਆਪਦੀ ਜੇਬ 'ਚ ਕਾਹਤੇ ਪਾਇਆ ਹੋਇਆ?
ਫੋਨ ਵਾਲੇ ਆਈ ਜਾਂਦੇ ਸੀ ਇਹਨੂੰ।
ਤੇ ਫਿਰ ਉਹਨੂੰ ਕਹਿ ਦਿੰਦਾ ਬੰਦ ਕਰਕੇ ਰੱਖ ਲੈਂਦੀ।
ਨਾ ਕਹੇ ਇਹਨੂੰ ਆਉਣਗੇ ਫਿਰ ਤੈਨੂੰ ਤਾਂ ਨਹੀਂ ਆਉਂਦੇ।
ਹਾਂ,
ਫਿਰ ਮੈਂ ਡਿਸਟਰਬ ਹੁੰਦਾ ਸੀ, ਮੇਰਾ ਜੀ ਨਹੀਂ ਲੱਗਦਾ ਸੀ।
ਤੈਨੂੰ ਕਾਹਤੇ, ਤੂੰ ਡਿਸਟਰਬ ਕਾਹਤੇ ਹੁੰਦਾ ਸੀ?
ਮੇਰਾ ਮੇਰਾ ਜੀ ਨਹੀਂ ਲੱਗਦਾ ਸੀ।
ਮੈਂ ਫੋਨ ਖੋਲੂੰਗੀ ਉਹਨੇ ਚ, ਠੀਕ ਹੈ?
ਵੇ ਤੇਰਾ ਜੀ ਕਾਸਤੇ ਨਹੀਂ ਸੀ ਲੱਗਦਾ?
ਫਿਰ ਮੇਰਾ ਫੋਨ ਵੱਜ ਜਾਂਦਾ, ਫਿਰ ਮੈਂ ਫੋਨ ਖੋਹ ਲੈਂਦੀ ਹਾਂ।
ਤੇਰਾ ਜੀ ਕਿਉਂ ਨਹੀਂ ਸੀ ਲੱਗਦਾ?
ਉਹ ਪਰ ਐਂ ਜਦੋਂ ਗੱਡੀ ਜਾਂਦੇ ਹੁਣ ਦੋ ਜਣੇ ਕਿੱਥੇ ਗੱਲਾਂ ਮਾਰਨ ਨਾ, ਵਿੱਚ ਇਹ ਲੱਗੀ ਰਹੇ, ਫਿਰ ਔਖਾ ਜਿਹਾ ਲੱਗਦਾ ਤੈਨੂੰ ਪਤਾ।
ਲੈ ਹੱਦ, ਉਹਦੇ ਪੇਕਿਆਂ ਤੋਂ ਫੋਨ ਆਉਣਾ, ਉਹਦੀ ਮਾਂ ਦਾ ਆਉਣਾ, ਉਹਦੇ ਭਾਈਆਂ ਦੇ ਆਉਣੇ ਆ, ਸੌ ਫੋਨ ਹੁੰਦਾ ਤੀਵੀਂ ਕੋਲੇ ਹੈ। ਤੈਨੂੰ ਡਿਸਟਰਬੈਂਸ ਆਉਂਦੀ ਆ ਵੱਡੇ ਚੌਧਰੀ ਨੂੰ।
ਤੇ ਇਹਦੇ ਇਹ ਤੋਂ ਬਾਅਦ ਫਿਰ ਤੂੰ ਕਹਿ ਕੇ ਨਾ ਚੰਗਾ ਸਰਪੰਚ ਸਾਹਿਬ ਫਿਰ ਆਪਾਂ ਕੱਲ੍ਹ ਨੂੰ ਫੇਰ ਚੱਲਣਾ ਹਨਾ, ਤੇ ਬਾਗ ਚੱਲਾਂਗੇ।
ਹਾਂਜੀ ਸਰਪੰਚ ਸਾਹਿਬ ਜੀ, ਫਿਰ ਕੱਲ੍ਹ ਫੇਰ ਜਾਣਾ?
ਤੇ ਹਾਂ ਦੇਖੋ ਜੇ ਵੋਟ ਬਣਾਉਣੀ ਆ ਤਾਂ ਬਣਾਉਣੀ ਆ ਤਾਂ ਫਿਰ
ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਤੁਸੀਂ ਦੱਸ ਦਿਓ।
ਚਲੋ ਕੋਈ ਨਾ, ਮੈਂ ਤੁਹਾਨੂੰ ਫੋਨ ਕਰ ਦੂੰ, ਨੰਬਰ ਤਾਂ ਹੈਗੀ ਹੈ ਮੇਰੇ ਕੋਲ, ਸੇਵ ਕਰ ਲਿਆ ਸੀ।
ਠੀਕ ਹੈ ਜੀ, ਹਾਂਜੀ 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 ਜੱਗੀ ਸਰਪੰਚ ਦੇ ਨਾਮ ਤੇ ਜੀ।
ਕੀ ਨਾਂ ਤੇ? ਹਾਂ ਸਰਪੰਚ ਸਾਹਿਬ,
ਸਰਪੰਚ ਸਾਹਿਬ, ਠੀਕ ਹੈ।
ਦਿਲ ਚਾਹੀ ਲਾਣੇ ਵਾਂਗ ਦਿਲ ਚਾਹੀ ਲਾਣੇ।
ਸਰਪੰਚ ਸਾਹਿਬ ਤੇ ਦਿਲ ਜੇ ਲਾ ਲਏ ਉਹਦੇ ਨਾਲ ਯਾਦ ਰਹਿ ਜਾਂਦਾ, ਬੰਦਾ ਭੁੱਲਦਾ ਨਹੀਂ।
ਠੀਕ ਹੈ ਜੀ।
ਤੇੜ ਜਲੇ ਨਾ ਲਾਈ, ਮੈਂ ਕਿਹਾ ਮੈਂ ਕਿਹਾ ਤੇੜ ਜਲੇ ਨਾ ਲਾਈ, ਦੂਜੇ ਸਾਹਿਬ ਤੇ ਲਾਈ,
ਜੱਗੀ ਸਰਪੰਚ ਜੀ। ਤੇੜ ਨੂੰ ਕੀ ਹੁੰਦਾ?
ਟੁੱਟਾ ਟੁੱਟਾ ਦਿਲ ਨਾਲ
ਟੁੱਟੇ ਦਿਲ ਕਹਿਣਾ।
ਹਾਂ, ਟੁੱਟੇ ਦੇ।
ਅੱਛਾ,
ਹਾਂ ਚਲੋ ਆ ਜਾ, ਉਧਰੋਂ ਆ ਕੇ ਬਹਿਨੇ ਹੁਣ।
ਫੇਰ ਤਾਂ ਜੁੜਿਆ ਹੋਇਆ। ਐਕਸ਼ਨ।
ਨਾ ਹੈ ਹੀ ਨਹੀਂ ਵਿੱਚ ਸੱਚੀ ਇਹਨਾਂ ਦੀ ਤਾਂ।
ਹਾਏ ਹਾਏ ਥੱਕ ਗਏ ਯਾਰ।
ਆ ਗਏ, ਇੰਨਾ ਟਾਈਮ ਲੱਗ ਗਿਆ।
ਹਾਂ ਕਚਹਿਰੀਆਂ ਦੇ ਕੰਮ ਆ ਇਹ, ਦਾ ਵੀ ਹੱਥ ਲਾ ਕੇ ਨਹੀਂ ਮੁੜਨਾ।
ਬੇ ਚਾਰ ਵਜੇ ਬੰਦ ਹੋ ਜਾਂਦੀ ਹੈ ਕਚਹਿਰੀਆਂ, ਬੁੱਧੂ ਕਿਸੇ ਹੋਰ ਨੂੰ ਬਣਾਈ।
ਤੇ ਆਉਣ ਵਾਸਤੇ ਤਾਂ ਚਾਹੀਦਾ ਹੀ ਆ ਟਾਈਮ, ਕਿ ਜਹਾਜ਼ ਆ ਮੇਰੇ ਕੋਲ ਤਹਾਂ ਤੋਂ ਛਿੱਟ ਜੂ।
ਸਿੱਟ ਜੂ ਦੀ ਗੱਲ ਨਹੀਂ, ਚਾਰ ਵਜੇ ਬੰਦ ਕਰਕੇ ਅਗਲੇ ਤੁਰ ਜਾਂਦੇ ਨੇ, ਕੋਈ ਕੰਮ ਨਹੀਂ ਕਰਦਾ। ਤੂੰ ਇੰਨਾ ਟਾਈਮ ਲਾ ਕੇ ਆਇਆ।
ਕਚਹਿਰੀਆਂ ਦੇ ਕੰਮਾਂ ਤੇ ਟਾਈਮ ਲੱਗਦਾ ਹੀ ਲੱਗਦਾ।
ਖੜਾ ਹੀ ਉੱਠ ਕੇ ਪਰੇ ਨੂੰ ਕਰ ਕੁਰਸੀ, ਉਰੇ ਨੂੰ ਆ।
ਹਾਂ
ਉਧਰ ਕਰੀ ਮੂੰਹ, ਇੱਧਰ ਕਰ,
ਤੂੰ ਕਾਹਦਾ ਨਾਪਾ ਜਿਹਾ ਲਈ ਜਾਂਦੀ ਆ?
ਉਰੇ ਨੂੰ ਹੋ।
ਨਹਾ ਕੇ ਗਿਆ ਸੀ,
ਆ ਦਾੜੀ ਦੇ ਵਾਲ ਐਂ ਜੇ ਕਾਤੇ ਹੋਏ ਨੇ?
ਗੱਡੀ ਦਾ ਸੀਸਾ ਖੁੱਲ੍ਹਾ ਸੀ, ਹਵਾ ਨਾਲ ਟੇਢੇ ਵਿੰਗੇ ਹੋ ਗਏ।
ਅੱਛਾ, ਹਵਾ ਐ ਉੱਡਦੀ ਸੀ।
ਨਾ ਤੂੰ ਅੱਡੀ ਦੇਵਾ ਦੀ ਭੈਣ ਬਣੀ ਨੇ ਜਾਨੀ ਆ।
ਦੇਵਾ ਨਹੀਂ, ਦਇਆ।
ਆਹ ਜੋ ਵੀ ਹੈਗਾ ਤੇਰਾ ਸੀ ਅੱਡੀ ਵਾਲਾ ਦਿਮਾਗ ਨਾ ਫਿਰ ਫੜਿਆ ਜਾਵੇ।
ਸੀਆਈਡੀ ਵਾਲਾ ਕਿਉਂ ਨਹੀਂ? ਸੀਆਈਡੀ ਕਰਵਾਉਣਾ ਤੂੰ, ਤੇਰੇ ਲੱਛਣ ਕਰਵਾਉਂਦੇ ਆ ਸੀਆਈਡੀ ਮੇਰੇ ਤੋਂ।
ਆਉਂਦੇ ਨੂੰ ਪਾਣੀ ਤਾਂ ਨਹੀਂ ਪੁੱਛ ਲੈ, ਕੁੜੀ ਆਈ ਐ।
ਚੰਗਾ ਚੱਲ ਤੂੰ ਪਰੇ ਹੋ ਉੱਠ ਕੇ, ਉਧਰ ਚੱਲ, ਚੱਲ ਉਧਰ।
ਕਿਉਂ
ਪੂਰਾ ਕੁੜੀ ਰੱਖ ਦੇ, ਮਸਾਂ ਕੱਢੇ ਆ ਮੈਂ। ਹੱਸ ਹੱਸ ਵੇ ਦੇਖ।
ਦੇ ਕੱਢਦੇ ਹੋਏ।
ਰੈਡੀ ਏ ਐਕਸ਼ਨ।
ਆ ਮੇਰਾ ਸਾਲਾ ਕੁੱਤਿਆਂ ਵਾਂਗੂ ਭੌਂਕੀ ਜਾਂਦਾ ਆ, ਪਰ ਸਾਲਾ ਹੈ ਹੀ ਕੁੱਤਾ ਹੈ, ਕੁੱਤਿਆਂ ਵਾਂਗੂ ਹੀ ਭੌਂਕੂ। ਆਹ ਵੀ ਮੈਂਬਰਾ।
ਕੀ ਹਾਲ ਆ?
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ। ਕਿਉਂ ਓਏ ਦੇਖੀ ਕੱਢ ਕੇ? ਬਸ ਠੀਕ ਹੈ ਮੈਂਬਰਾ।
ਇਹ ਰੈਡੀ ਐਕਸ਼ਨ।
ਬਾਕੀ ਤਾਂ ਮੈਂ ਆਪੇ ਭਰ ਦੂੰ। ਕਿਉਂ ਮੈਂਬਰਾ?
ਹਾਂ।
ਲੋ ਫਿਰ ਦੋ ਹੱਥ ਦੇ ਹੱਥ।
ਆ ਲੈ।
ਆ ਲੈ ਸਰਪੰਚਾ। ਬੋਲੀ ਆਪਣੇ ਹੱਥੋਂ ਕਿਸੇ ਦੇ ਹੱਥ 'ਚ ਨਾ ਵਗ ਜੇ।
ਜਮਾ ਨਹੀਂ ਜਾਣ ਦਿੰਦੇ।
ਮੇਰੀ ਇੱਕ ਗੱਲ ਸੁਣ ਲੋ।
ਐਂਟੀ ਬਹੁਤ ਹੈ।
ਸਰਪੰਚਾ, ਤੈਨੂੰ ਕਹਿਣਾ ਪਿੱਠ ਨਾ ਲਵਾ ਦੀ ਉੱਥੇ।
ਉਹ ਪਿੱਠ ਤਾਂ ਮੈਂ ਨਾ ਲੱਗਣ ਦਿੱਤੀ ਹੈ ਤੇ ਨਾ ਕਦੇ ਲਵਾਈ।
ਕੰਮ ਤੇਰੇ ਹੱਥ 'ਚ ਹੈ।
ਤੇ ਫਿਰ ਹੱਥ ਵੀ ਮੇਰੇ ਹੀ ਆ ਤੁਹਾਡੇ ਹੱਥਾਂ 'ਚ।
ਬਸ ਫਿਰ।
ਠੀਕ ਆ।
ਚਲੋ ਵੀ।
ਡਨ ਹੋ ਗਿਆ।
ਪੱਕਾ।
ਹਾਂ, ਲੈ ਸਰਪੰਚਾ, ਦੇ ਇਜਾਜ਼ਤ ਫਿਰ, ਮੈਂ ਤਾਂ ਦੇਵਾਂ ਖੁਸ਼ਖਬਰੀ ਘਰੇ।
ਬਸ।
ਕੰਮ ਕਰਨਾਗਾ।
ਦੂਜੀ ਰਾਣੀ।
ਘਰੇ
ਰਾਣੀ ਤਾਂ ਝਾੜੂ ਮਾਰੀ ਜਾਂਦੀ ਆ।
ਹੂੰ, ਆ ਜਾਓ।
ਐਂ ਲੈ ਲਓ ਉਹਨੂੰ।
ਹਾਂ ਬਾਬੇ, ਕੈਮਰੇ ਬੜਾ ਸਾਫ ਹੋਵੇ।
ਇੱਕ ਮਿੰਟ ਬਈ, ਮਗਰ ਨਾ।
ਮਗਰ ਕੋਲ ਮਾਰਦੇ।
ਹੋਰ।
ਇਹ ਕੰਮ ਸਟਾਰਟ ਨਹੀਂ ਕਰਿਆ, ਕਹਿੰਦੇ ਮਗਰ
ਰੀਲ ਬਣਾ ਦੇਣਾ ਇੱਕ ਵਾਰੀ।
ਗੱਲ ਸੁਣ ਲਓ ਨਾ ਪਹਿਲਾਂ ਕਿ ਸਤਿ ਸ੍ਰੀ ਅਕਾਲ ਜੀ।
ਇੱਕ ਸੂਟ ਚ ਕਿੰਨੀ ਗਣਾਉਣੀ?
ਸਤਿ ਸ੍ਰੀ ਹਾਂ, ਸਤਿ ਸ੍ਰੀ ਅਕਾਲ ਜੀ।
ਚੱਲ ਚੱਲ ਬਣਾ ਦੇ।
ਰਿਆਜ਼ ਕਰੋ, ਚਲੋ ਬੁਲਾਓ ਮੈਨੂੰ, ਬੁਲਾਓ ਮੈਨੂੰ।
ਮੈਂਬਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਟੇਢਾ ਕਰਦੇ।
ਯਾਰ ਕਹਿੰਦੇ ਕਹਿਣਗੇ ਯਾਰ ਇਹ ਵਲੌਗ ਲੈਣਾ।
ਬਣਾ ਦੇ ਨੂੰ।
ਅਸੀਂ ਮੈਂ ਇੰਸਟਾ ਤੇ ਪਾਉਂਗੀ।
ਸਤਿ ਸ੍ਰੀ ਅਕਾਲ। ਦੇਖੋ ਵੀ ਕੌਣ ਆ? ਤੂੰ ਕਹੀਂ ਅਹ ਤੂੰ ਕਹੀਂ ਮੈਂਬਰ ਹੈ ਇਹ।
ਪੁੱਤ ਮੈਂਬਰ ਆ।
ਅੱਛਾ ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਦੇਖੋ ਭਾਈ, ਕਿਵੇਂ ਆਇਆ ਤੂੰ? ਹਾਂ ਸੌਰੀ, ਦੇਖੋ ਅੱਛਾ ਹੋਰ ਖੈਰ ਸੁੱਖਾ ਭਾਈ? ਤੂੰ ਕਰ ਖੈਰ ਸੁੱਖਾ। ਅੱਜ ਤਾਂ ਭਾਈ ਸਰਪੰਚ ਕੋਲ ਆਇਆ ਸੀ, ਕਿਵੇਂ ਕੀ ਗੱਲ ਹੋ ਗਈ?
ਹੂੰ।
ਸੁੱਖ ਹੈ? ਸੁੱਖ। ਐਕਸ਼ਨ।
ਚਾਰ ਸਾਢੇ ਤਿੰਨ ਵਜੇ।
ਚੁੱਪ, ਚੱਲ ਟੱਪ ਜਾ, ਟੱਪ ਜਾ।
ਸੀਨ ਕਿੱਥੋਂ ਆ?
ਆਖਰੀ ਆਖਣਗੇ ਲੈ ਭਾਈ ਇਹ ਤਾਂ ਗੱਡੀ ਲਈ ਫਿਰਦਾ, ਇਹ ਨਹੀਂ ਮਾਨ ਕਿਸੇ ਪਾਸੇ।
ਮੈਂ ਪੈਦਲ ਤੁਰਨ ਦਾ ਪੰਚ ਲਿਆਉਂਗਾ, ਸਮਝ ਲੇਗਾ?
ਹਾਂ।
ਇੱਧਰ ਗਿਆਰਾਂ ਨੰਬਰ ਦੀ ਗੱਡੀ ਫੜੀ ਆ ਓਏ।
ਉਹ ਤੁਸੀਂ ਨਹੀਂ ਮਾਨ ਯਾਰ।
ਹਾਂ।
ਜੇ ਮੈਂ ਸਾਈਕਲ ਚੱਕਦਾ ਆਖਣਗੇ ਮੋਟਰਸਾਈਕਲ ਚੱਕੋ।
ਹਾਂ।
ਓਏ ਕਾ ਸੀਨ ਪਾਉਣਾ ਚੰਗਾ ਯਾਦ ਕਰਾ ਦੀ ਮੇਰੇ, ਜਦੋਂ ਕਿਤੇ ਸਮਝੌਤਾ ਹੋਊਗਾ ਨਾ ਮੈਨੂੰ ਸ਼ਿੰਦਰ ਦਾ ਫੋਨ ਆਇਆ ਕਰੂ। ਹਾਂ ਹੈਲੋ, ਹਾਂ ਸ਼ਿੰਦਰੇ ਠੀਕ ਹੈ। ਉਹ ਯਾਰ ਸਮਝੌਤਾ ਕਰਾ ਦੇ ਫੇਰ ਕਰ ਲਈ ਗੱਲ। ਚੰਗਾ। ਬੰਦ ਕਰੀ, ਬੰਦ ਕਰੀ।
ਆ ਜਾਂਦਾ ਹੈ। ਕਿੱਧਰ ਗਿਆਰਾਂ ਨੰਬਰ ਦੀ ਗੱਡੀ ਫੜੀ ਆ?
ਉਹ ਤੁਸੀਂ ਨਹੀਂ ਮਾਨ ਹੋਏ। ਜੇ ਮੈਂ ਅੱਜ ਤੁਰ ਕੇ ਜਾਈ ਜਾਂਦਾ, ਫਿਰ ਕਹਿੰਦਾ ਸਾਈਕਲ ਲੈ ਲੈ, ਖੜ ਜਾ ਭੈਣ ਦੇ ਲੰਨ।
ਉਹ ਨਹੀਂ ਯਾਰ, ਉਹ ਮੈਂ ਤਾਂ ਐਂ ਕਹਿੰਦਾ ਸੀ।
ਕੀ ਕਹੂਗੀ? ਕਹਿ ਸਿੰਦਰੇ, ਮੈਂ ਤੈਨੂੰ ਐਂ ਇੱਕ ਕੰਮ ਕਰ, ਮੇਰਾ ਕੰਮ ਕਰ ਦੇਂਗੀ?
ਵੱਖੀ ਦੁਖਣ ਲੱਗ ਗਈ।
ਆਹ ਬੋਲੀ ਇੱਕ ਤੂੰ ਹਾਂ ਕਰ ਦੂੰਗੀ। ਚੱਲ ਦੱਸ ਭੈਣੇ ਕੀ ਕੰਮ ਆ?
ਵੱਜਣ ਦੇ ਅੱਜ ਤਾਂ ਇਹਦਾ ਫੋਨ।
ਤੇ ਕੰਮ ਤਾਂ ਐਂ ਆ, ਇਹ ਸਰਪੰਚ ਨੂੰ ਕਹਿ ਕੇ ਕੰਮ ਕਰਵਾ ਦੀ ਇਹਦਾ, ਕੁੜੀ ਦਾ, ਸਾਡੀ ਨੂੰਹ ਦਾ, ਅਹ ਤੇ ਵੋਟ ਵਾਲਾ ਕਿਉਂਕਿ ਮੈਂ
ਮੈਂ ਵੀਡੀਓ ਮੈਂ ਤਾਂ ਕਾਚਾ ਮਾਚਾ ਮਾਰ ਦੇਖ ਲਾ।
ਹੁਣ ਬੋਲੀ
ਮੈਂ ਕਿਉਂ ਕਰਾਵਾਂ? ਮੈਂ ਗਾਹਾਂ ਚ ਸਰਪੰਚ ਨਹੀਂ ਲੱਗੀ ਆ।
ਕਾਂਚਾ ਮਾਚਾ ਮਾਰੂ ਤੇਰੀ ਵੀਡੀਓ 'ਚ।
ਹਾਂ ਲੈ
ਕਿਉਂ ਬਾਈ ਜਰ ਹਲਕਾ ਜਾਵਾਂ
ਤੂੰ ਮੇਰੀ ਰੀਲ ਨਹੀਂ ਬਣਾਉਂਦੀ।
ਕਾਹਨੂੰ ਕਰਦੀ ਆ?
ਰੀਲਾਂ ਚਾਲੀ ਰੀਲਾਂ ਬਣਾ ਦੇ ਇੱਕ ਦਿਨ,
ਤੇਰੀ ਗੱਲ ਵੀ ਮੰਨ ਲੈਂਦਾ।
ਕਿੱਥੇ ਬਣਾਈ ਆ?
ਤੇਰੀ ਗੱਲ ਚ ਮੰਨ ਲੈਂਦਾ
ਚਾਲੀ ਬਣਾ ਦੇ ਚਾਲੀ
ਦੋ ਰੀਲਾਂ ਬਣਾਈਆਂ,
ਸਰਪੰਚ ਨਾਲੋਂ ਤਾਂ ਵੱਧ ਤੇਰੀ ਗੱਲ
ਜੇ
ਚਾਰ
ਮੰਨਦਾ।
ਵਲੌਗ ਚ ਪਾ ਦੇ ਰੀਲਾਂ ਤੇ ਰੀਲਾਂ ਵਾਲ ਵਲੌਗ ਚ ਦਿਖਾ
ਫੋਟੋਆਂ ਖਿੱਚਤੀਆਂ।
ਐ ਕਹਿ ਦੀ ਕਿ ਨਾਲੇ ਸਰਪੰਚ ਨਾਲੋਂ ਵੱਧ ਤਾਂ ਤੇਰੀ ਮੰਨਦਾ ਉਹ।
ਹਿੱਸਾ ਤਾਂ ਪਾਉਣੀ ਆ।
ਮੈਂ ਤੇਰੇ ਤਾਂ ਪਹਿਲੇ ਬੋਲ ਕਰਦਾ
ਬਣਾ ਦੇ ਚਾਰ ਪੰਜ ਰੀਲਾਂ ਬਣਾ ਦੇ, ਦੋ ਇੱਥੇ ਇੱਕ ਉੱਥੇ ਚਾਰ।
ਝੂਠ ਕਿੰਨਾ ਬੋਲਦਾ,
ਕੋਈ ਨਹੀਂ।
ਦਿਖਾ
ਝੂਠ ਕਿੰਨਾ
ਨਾ ਨਾ ਤੂੰ ਮੰਨੀ ਨਾ
ਕੀ ਵੈਸੇ?
ਦਿਖਾ ਦਿਖਾ ਹੁਣ
ਕਿ ਮੈਨੂੰ ਮੈਨੂੰ ਨਹੀਂ ਪਤਾ।
ਨਾ ਨਾ, ਮੈਨੂੰ ਨਾ ਭਾਈ ਕਹਿ ਦੇ
ਦਿਖਾ ਜਾਣਾ ਹੁਣੀ
ਹਾਂ
ਐਵੇਂ, ਪਹਿਲਾਂ
ਤੂੰ ਝੂਠ ਬੋਲਦਾ।
ਮੇਰਾ ਤਾਂ ਹਾਂ ਮੇਰਾ ਕੋਈ ਲੈਣਾ ਦੇਣਾ ਨਹੀਂ ਫਲਾਨਾ ਟਾਈਮ ਇਹਦੇ ਝਾੜੂ ਚੱਕ ਕੇ ਗੇਟ ਲਾ ਕੇ ਅੰਦਰ ਵਗ ਜੀ।
ਗੱਲਾਂ ਹੋਰ ਉੱਡੀ ਫਿਰਦੀਆਂ ਨੇ, ਫਿਰ ਕੱਲ ਨੂੰ ਕੁਛ ਹੋਰ ਕਹੋਗੇ। ਹਾਂ ਚੱਲ ਠੀਕ।
ਕੈਮਰੇ 'ਚ ਵੜ ਜਾ।
ਠੀਕ ਹੈ, ਦੋ ਚਾਰ ਗੱਲਾਂ ਕਰਕੇ, ਦੋ
ਆ ਜਾ। ਚੱਲ ਇਹਦੇ ਇਹਦੇ ਕੋਲ ਹੀ ਆ ਉਹ
ਆ ਜਾ।
ਕਿਸੇ ਨੂੰ।
ਦੋ ਚਾਰ ਦੋ ਚਾਰ ਗੱਲਾਂ ਕਰਕੇ ਫਿਰ
ਕੈਮਰਾ, ਕੈਮ ਉਹ ਮਾਈਕੀ ਦੇ ਕੋਲ ਆ।
ਇੱਕ ਇਹਦੇ ਕੋਲ, ਇੱਕ ਮੇਰੇ ਕੋਲ, ਤੈਨੂੰ ਦੇਵਾਂ ਇੱਕ?
ਫਿਰ ਇਸ ਤੋਂ ਬਾਅਦ ਤੂੰ ਇਹਨੂੰ ਪੁੱਛਣਾ ਵੀ ਅਹ, ਤੁਸੀਂ ਇਹਨੂੰ ਕਹ ਮੰਮੀ ਮੰਮੀ ਤੁਸੀਂ ਇਹਨੂੰ ਕਾਹਤੋਂ ਕਹਿ ਰਹੇ ਸੀ?
ਹਾਂ, ਕੀ ਪੁੱਛਣਾ?
ਵੀ ਤੈਨੂੰ ਪਤਾ ਨਹੀਂ।
ਅੱਛਾ ਠੀਕ ਆ, ਉਹ ਵਾਲਾ ਡਾਇਲੋਗ ਠੀਕ ਆ।
ਹਾਂ ਆ ਜਾ, ਹਾਂ ਆ ਜਾ ਬਈ।
ਨਹੀਂ, ਆ ਦੱਸ, ਮੈਂ ਲਾਵਾਂਗੇ ਨਾ। ਆ ਜਾ।
ਇੱਥੇ ਬਾਹਰ
ਜਦੋਂ ਮੇਰਾ ਡਾਇਲੋਗ ਹੋਈ ਨਹੀਂ ਤਾਂ ਮੇਰਾ ਮਾਈਕ ਮੈਨੂੰ ਕਾਹਤੋਂ ਲਵਾਤਾ ਫਿਰ? ਇਹਨਾਂ ਦੋਨਾਂ ਦੇ ਡਾਇਲੋਗ ਮੈਨੂੰ ਤਾਂ ਐਂਡ ਤੇ ਲੱਗਣਗੇ।
ਕਿਹਦੇ ਲੱਗਣਗੇ ਤੇਰੇ? ਨਹੀਂ ਲੱਗਣਗੇ, ਉਹ ਉੱਚੀ ਬੋਲਦੀ ਆ, ਉਹਦੀ ਆਵਾਜ਼ ਆ ਜੂ। ਵੋਟ ਛੱਡ, ਤੇਰਾ ਤਾਂ ਪਾਸਪੋਰਟ ਵੀ ਬਣਾ ਦਾਂਗੇ, ਹੁਕਮ ਕਰ ਦੂੰ। ਅੱਛਾ ਠੀਕ ਹੈ ਜੀ, ਤੇ ਪਰ ਗੱਲ ਐ ਆ ਭਾਈ, ਐਂ ਕਰੋ ਤੁਸੀਂ ਤਿਆਰ ਹੋ ਗਏ ਤੇ ਫਿਰ ਆਪਾਂ ਚੱਲਦੇ ਹਾਂ ਕਚਹਿਰੀਆਂ 'ਚ, ਹਨਾ। ਫਿਰ ਤੂੰ ਕਹੇਂਗੀ ਅਹ, ਵੀ ਚਲੋ ਠੀਕ ਆ ਜੀ ਮੰਮੀ, ਫਿਰ ਮੈਂ ਕੱਲ੍ਹ ਨੂੰ ਹਨਾ ਸਰਪੰਚ ਸਾਹਿਬ ਨਾਲ ਬੋਲਣਾ ਤੇ ਉੱਥੇ ਮੈਂ ਸਰਪੰਚ ਸਾਹਿਬ ਨਾਲ ਉੱਥੇ ਵਗ ਜੂੰਗੀ ਹਨਾ, ਤੇ ਓਕੇ ਹਨਾ। ਫਿਰ ਤੂੰ ਮੈਨੂੰ ਕਹੀਂ, ਅਹ, ਫਿਰ ਮੈਂ ਤੈਨੂੰ ਕਹੂੰਗਾ ਤੁਹਾਨੂੰ ਨਾ ਮੈਂ ਫੋਨ ਕਰੂੰਗਾ। ਹਾਂ ਠੀਕ ਹੈ ਜੀ, ਮੈਨੂੰ ਉਹ ਸੱਚ ਮੇਰੇ ਕੋਲ ਤਾਂ ਤੁਹਾਡਾ ਨੰਬਰ ਹੀ ਨਹੀਂ, ਅਹ, ਨੰਬਰ ਦਿਓ।
ਪਟਕ ਦੇ ਫੋਨ ਫੜਾ ਦੇ।
ਹਾਂ ਨੰਬਰ ਆਹ ਨੰਬਰ ਆਹ ਨੰਬਰ ਲੈ ਲਓ, ਤੂੰ ਨੰਬਰ ਦੀ ਇਹ ਲੈ ਨੋਟ ਕਰ ਲਓ, ਅਠਾਨਵੇਂ ਸੱਤ। ਇਹ ਉਹ ਕਹੂਗੀ ਤੂੰ ਘਰ ਉਹਦੇ ਉਹਦੇ ਵਾਲਾ ਦੇ ਦੇ। ਮੰਮੀ ਫੋਨ ਤਾਂ ਇਹਨਾਂ ਨੇ ਮੈਨੂੰ ਕਰਨਾ। ਹੈਂ। ਉਹ ਭਾਈ ਜੀ ਦਾ ਕੰਮ ਆ, ਉਹਦਾ ਨੰਬਰ ਦਿਓ, ਐਵੇਂ ਮੈਂ ਉਹਨੂੰ ਪੁੱਛੀ ਜਾਊਂ ਗੱਲ ਕਰਾ ਦੋ।
ਮੈਂ ਤੈਨੂੰ ਫੋਨ ਦਵਾਂ ਕਿ ਤੂੰ ਨੰਬਰ ਲਿਖਾਏਂਗਾ ਕਿ ਮੈਂ ਲਿਖਾਂ?
ਤੂੰ ਲਗਾਏਂਗੀ,
ਲਓ ਬਾਈ।
ਨੰਬਰ ਕਿਹੜਾ ਲਿਖਾਵਾਂ?
ਤੂੰ ਕਹੇ ਸਤਾਨਵੇਂ ਸੱਤ ਸੌ ਨੱਬੇ ਨਾਲ ਲੱਗਿਆ।
ਨੰਬਰ ਸੱਚੀ ਲਿਖਾਉਣਾ ਬਸ, ਉਹ ਐ ਜੇ ਉਹ ਕਰਨਾ ਕੋਈ ਵੀ ਨੰਬਰ ਨਾ ਬੋਲੇ।
ਤੂੰ ਕਹਦੀ ਐਂ ਕਹਦੀ ਤਾਂ ਇੰਨਾ ਕਹਦੀ ਸਤਾਨਵੇਂ ਸੱਤ ਸੌ ਨੱਬੇ, ਮੈਂ ਕਹਦੂ ਓਹੋ ਡਾਇਲ ਕਰ ਦੇ ਸਰਪੰਚ ਵੀ ਨਾ ਦੇਖ ਲਿਆ।
ਚੱਲ
ਮੰਜਾ ਉੱਤੇ ਡਾਈਏ, ਲੈ ਮਾਸੀ ਮੰਜਾ
ਚੱਲ।
ਤੂਰੀ ਬੈਠਾ,
ਉਹ ਤੇ ਬੈਠੂਗਾ ਲੱਤਾਂ ਤਾਂ ਕਰ ਹੋ ਪਿਆ ਹੋ ਪਿਆ ਹੋ ਪਿਆ ਲੱਤਾਂ ਦਾ
ਉਰੀ ਬੈਠੇਗਾ ਕੌਣ?
ਜਵਾਕ। ਇੱਧਰ ਇੱਧਰ ਇੱਧਰ।
ਸਰਪੰਚਾਂ ਵਾਲੀ ਬਣ, ਸਰਪੰਚਾ ਘਰੇ ਹੀ ਆ।
ਸਰਪੰਚ ਨਹੀਂ
ਬਾਈ ਮੰਨ ਲਾ ਨਾ ਡਿੱਗ ਜਾਏਗਾ, ਕੱਲ ਨੂੰ ਵੀਡੀਓ ਕਰਨੀ ਆ।
ਹੈਂ?
ਹਾਂ,
ਤੁੱਕਿਆਂ ਦਾ ਚਾਰ ਬਾਈ, ਤੁੱਕਿਆਂ ਦਾ
ਨਹੀਂ ਨਹੀਂ,
ਕੱਲ ਵੀਡੀਓ
ਬਹੁਤ ਹੀ ਵਧੀਆ ਹੁੰਦਾ।
ਸਰਪੰਚ ਨਹੀਂ ਤੂੰ ਕਹਿੰਦੀ ਮੈਨੂੰ ਨਹੀਂ ਬੁਲਾਉਂਦੇ।
ਹਲੋ, ਬਹੁਤ ਵਧੀਆ ਹੁੰਦਾ ਬਾਈ,
ਤੁਹਾਨੂੰ ਇਹ ਨਹੀਂ ਪਤਾ ਸਰਪੰਚ ਕੌਣ ਆ? ਤੁਸੀਂ ਉਹਨੂੰ ਬੁਲਾਉਂਦੇ ਅੱਛਾ, ਉਲਟਾ ਹੋ
ਬਾਈ
ਆਜੋ ਖਵਾਈਏ ਤੁੱਕੇ।
ਜਾਣਾ।
ਇੱਕ ਰੋਗ ਮਾੜਾ ਹੁੰਦਾ ਤੂੰ ਤਾਂ ਕਿੰਨੀ ਲਾ ਰੱਖੇ ਨੇ।
ਕਿਉਂ,
ਕਿੱਥੇ ਜਿਹੜਾ
ਤੇ ਠੀਕ ਹੈ, ਸਮਝ ਗਈ ਮੇਰੀ ਗੱਲ?
ਹਾਂ, ਉਲਟਾ ਹੋ ਜਾ ਮਤਲਬ।
ਹੈ? ਹਾਂ,
ਤੂੰ ਬ-
ਸਰਪੰਚ ਨਹੀਂ ਹੈ, ਸਰਪੰਚ ਇਹ ਗੱਲ ਹੈ। ਤੁਹਾਨੂੰ ਐ ਨਹੀਂ ਪਤਾ ਵੀ ਸਰਪੰਚ ਕੌਣ ਆ? ਸਰਪੰਚ ਕਹੋ ਬੇ, ਸਰਪੰਚ ਕਹੋ।
ਸਰਪੰਚ ਸਾਹਿਬ।
ਸਰਪੰਚ ਨੇ ਤੇਰੇ ਨਹੀਂ ਹਿਸਾਬ ਆਉਂਦਾ। ਕਿਤੇ ਕਹਿੰਦੀ ਆ ਮੈਨੂੰ ਨਹੀਂ ਬੁਲਾਉਂਦੇ, ਹੁਣ ਕਹਿੰਦੀ ਆ ਤੁਸੀਂ ਉਹਨੂੰ ਨਹੀਂ ਬੁਲਾਉਂਦੇ।
ਲੈ ਜਿਹੜਾ ਉਹਦਾ ਉਹਨੂੰ ਹੀ ਬੁਲਾਉਂਗੇ, ਹੁਣ ਮੈਨੂੰ ਬਿਨਾਂ ਗੱਲ।
ਹਾਂ, ਚੱਕ ਦਿਆ ਪਰਾਂ, ਚੱਕ ਦੇ। ਤੇ ਆਹ ਚੀਜ਼ ਕਰਕੇ ਫਿਰ ਦੁਆ ਕਹਿੰਗੇ ਅਹ, ਲੈ ਭੈਣੇ ਚੰਗਾ, ਸਰਪੰਚ ਦੱਸ ਗਿਆ ਕਿੱਥੇ ਆ।
ਇਕੱਠੇ ਨਾ ਕਰਦਾ ਇੱਧਰ।
ਆ ਪਿਆ ਅਹ, ਅੰਦਰ ਕਿ ਇੱਥੇ ਪਿਆ ਹੂੰ, ਲੱਤਾਂ ਤਾਂ ਕਰੀ
ਅੰਦਰ ਹੀ ਆ। ਲੱਤਾਂ ਵੀ ਤਾਹਾਂ ਕਰੀ ਆ ਲੈ।
ਆ ਪੈ ਗਿਆ, ਲੱਤਾਂ ਤਾਂ ਕਰੀ। ਇਸ ਤੋਂ ਬਾਅਦ ਫਿਰ ਇਹ ਗੱਲਾਂ ਕਰਕੇ ਆ ਕੇ ਬਹਿ ਗਏ। ਮੈਂ ਕਿਹਾ ਸਰਪੰਚ ਜੀ ਹਾਂਜੀ, ਬਣਾ ਦਿੰਦੀ ਮੜੀ ਬਿਸਕਿਟ ਮਿੱਠੀ ਮਿਸਰੀ ਦੀ ਪਾ ਦੀ ਮੜੀ ਜੀ। ਚੰਗਾ, ਠੀਕ ਹੈ, ਆਈ ਫਿਰ ਇਸ ਤੋਂ ਬਾਅਦ ਆ ਕੇ ਤੂੰ ਤਿੰਨ ਗਲਾਸਾਂ ਚ ਪਾਣੀ ਦੇ। ਓਕੇ, ਚੱਲ ਵੀ ਕਰ ਕਰਸੀ।
ਆ ਲੈ।
ਅੱਛਾ, ਸੀਨ ਕਰਾਂ ਬੜੇ ਉਰੇ।
ਓਏ ਓ ਬਈ, ਜਿਹੜਾ ਦਰਖਤ ਆ ਨਾ, ਆ ਦੇਖੋ, ਇਹ ਦੱਸੋ ਤੁਸੀਂ ਦਰਖਤ ਤੇ
ਮੈਂ ਤਾਂ ਆਉਂਦੀ ਰਹਿੰਦੇ ਆ ਮੋਟਰ ਤੇ ਸੀ।
ਕਿਹੜਾ ਫਲ ਦਾ ਹੈ?
ਆ, ਕਿਹੜਾ ਫਲ ਹੈ ਇਹ? ਕਿਹੜਾ ਦਰਖਤ ਹੈ ਜਿਹਨੂੰ ਇਹ ਫਲ ਲੱਗਿਆ ਹੈ?
ਹਾਂ, ਇਹ ਕੁਐਸਚਨ ਸਾਡੇ ਜੱਗੀ ਸਰਪੰਚ ਦਾ।
ਬਹੁਤ ਸਿੰਪਲ ਤੇ ਸਾਦਾ।
ਹਾਂ, ਦੇਖ ਲਓ ਬਈ।
ਕਿਹੜਾ ਦਰਖਤ ਆ ਮੱਲਾ ਇਹ? ਮੈਂਬਰ, ਦਰਖਤ ਕਿਹੜਾ ਹੈ?
ਕਮੈਂਟਾਂ 'ਚ ਹੀ ਦੱਸਣਗੇ ਹੁਣ ਤਾਂ,
ਮੈਨੂੰ ਤਾਂ ਖਰਬੂਜਾ ਲੱਗਦਾ।
ਕਮੈਂਟਾਂ 'ਚ ਵੀ ਪੁੱਛ ਲੈ, ਮੈਂ ਤਾਂ ਦੱਸ ਹੀ ਦੇਣਾ।
ਸਾਨੂੰ ਤਾਂ ਪਤਾ ਹੀ ਆ।
ਮੈਨੂੰ ਅੰਬ ਲੱਗਦੇ ਆ।
ਕਮੈਂਟਾਂ 'ਚ ਦੇ।
ਮੈਨੂੰ ਤਾਂ ਖਰਬੂਜੇ ਲੱਗਦੇ ਆ ਉਹ।
ਹੂੰ ਆ ਜਾਮਣਾ ਨੇ,
ਇਹੋ ਜੀ ਹੁੰਦਾ ਖਰਬੂਜਾ।
ਨਾਲੇ ਮੇਰੀ
ਜਾਮਣਾ ਨੇ।
ਇਹ ਉਹ ਖਰਬੂਜਾ।
ਸਰਪੰਚ,
ਸ਼ਕਰਕੰਦੀ ਆ।
ਓਏ ਸ਼ੱਕ
ਇਹ ਉਹ
ਓਏ ਸਰਪੰਚ, ਸਰਪੰਚਾ ਮੇਰੀ ਗੱਲ ਇੱਕ ਸੁਣ ਲੈ, ਇਹ ਪੰਜਾਬ ਆ ਜਿੱਥੇ ਤੇਰੀ।
ਮੂੰਗਫਲੀ ਆ ਯਾਰ, ਸਾਨੂੰ ਆ ਪਤਾ।